ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸਾਰਿਆਂ ਦੇ ਫੇਵਰੇਟ ਆਲੂ ਦੇ ਪਰੌਂਠੇ। ਬਿਲਕੁਲ ਹੀ ਅਲੱਗ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ। ਇਹਦੇ ਵਿੱਚ ਤੁਹਾਨੂੰ ਮੇਥੀ ਦਾ ਟੇਸਟ ਵੀ ਆਊਗਾ ਤੇ ਆਲੂਆਂ ਦਾ ਟੇਸਟ ਵੀ ਆਊਗਾ। ਤੇ ਜਿਹੜਾ ਅਸੀਂ ਇਹਦੇ ਵਿੱਚ ਮਸਾਲਾ ਯੂਜ਼ ਕਰਾਂਗੇ ਉਹ ਤੁਸੀਂ ਜ਼ਰੂਰ ਦੇਖਿਓ। ਜਿਹੜੇ ਢਾਬੇ ਵਾਲੇ ਹੁੰਦੇ ਆ ਉਹ ਇਹ ਮਸਾਲਾ ਜ਼ਰੂਰ ਬਣਾ ਕੇ ਇਹਦੇ ਵਿੱਚ ਪਾਉਂਦੇ ਆ। ਬਹੁਤ ਹੀ ਜ਼ਿਆਦਾ ਟੇਸਟੀ ਤੇ ਖਸਤਾ ਬਣ ਕੇ ਤਿਆਰ ਹੋਣਗੇ ਜੇ ਤੁਸੀਂ ਇਸ ਤਰੀਕੇ ਨਾਲ ਆਲੂ ਦੇ ਪਰੌਂਠੇ ਬਣਾ ਕੇ ਤਿਆਰ ਕਰੋਗੇ। ਆਲੂ ਦੇ ਪਰੌਂਠੇ ਤਾਂ ਤੁਸੀਂ ਬਹੁਤ ਵਾਰ ਬਣਾਏ ਹੋਣਗੇ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਲੂ ਦੇ ਪਰੌਂਠੇ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਆਟਾ ਗੁੰਨ ਕੇ ਤਿਆਰ ਕਰਾਂਗੇ। ਇੱਥੇ ਮੈਂ 2 ਕੱਪ ਆਟਾ ਲਿਆ, ਤੁਸੀਂ ਜ਼ਿਆਦਾ ਮਾਤਰਾ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਆਟਾ ਜ਼ਿਆਦਾ ਲੈ ਸਕਦੇ ਹੋ। 2 ਕੱਪ ਆਟੇ ਵਿੱਚ ਅਸੀਂ ਅੱਧਾ ਕੱਪ ਮੇਥੀ ਦਾ ਪਾਵਾਂਗੇ। ਮੇਥੀ ਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰਕੇ ਧੋ ਕੇ ਕਟਿੰਗ ਕਰ ਲਿਆ ਸੀਗਾ। ਮੇਥੀ ਦਾ ਫਲੇਵਰ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਚਿੱਟਾ ਲੂਣ ਤੇ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਅਜਵਾਇਣ ਦਾ। ਨਮਕ ਜ਼ਿਆਦਾ ਨਹੀਂ ਪਾਣਾ ਕਿਉਂਕਿ ਅਸੀਂ ਆਲੂਆਂ ਦੀ ਸਟਫਿੰਗ ਵਿੱਚ ਵੀ ਨਮਕ ਪਾਣਾ, ਤੁਸੀਂ ਬਹੁਤ ਹੀ ਘੱਟ ਨਮਕ ਪਾਣਾ ਇਹ। ਤੇ 1 ਚਮਚ ਇਹਦੇ ਵਿੱਚ ਅਸੀਂ ਤੇਲ ਦਾ ਪਾਵਾਂਗੇ। ਇਹਦੇ ਨਾਲ ਜਿਹੜੇ ਆਪਣੇ ਪਰੌਂਠੇ ਆ ਬਹੁਤ ਹੀ ਜ਼ਿਆਦਾ ਖਸਤਾ ਬਣ ਕੇ ਤਿਆਰ ਹੋਣਗੇ। ਉੱਪਰ ਤੋਂ ਵੀ ਚੰਗੀ ਤਰ੍ਹਾਂ ਸਾਰੇ ਸਮਾਨ ਨੂੰ ਆਟੇ ਵਿੱਚ ਮਿਕਸ ਕਰ ਲੈਣਾ ਅਸੀਂ। ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਜਿਵੇਂ ਅਸੀਂ ਢਾਬੇ ਤੋਂ ਲੈ ਕੇ ਖਾਂਦੇ ਆ ਪਰੌਂਠੇ, ਉਸ ਤਰੀਕੇ ਦੇ ਬਣ ਕੇ ਤਿਆਰ ਹੋਣਗੇ। ਆਟਾ ਗੁੰਨਣ ਲਈ ਅਸੀਂ ਕੋਸਾ ਪਾਣੀ ਲਈ ਯੂਜ਼ ਕਰਾਂਗੇ ਕਿਉਂਕਿ ਸਰਦੀਆਂ ਵਿੱਚ ਜਦ ਤੁਸੀਂ ਕੋਸੇ ਪਾਣੀ ਨਾਲ ਆਟਾ ਗੁੰਨਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ ਬਣ ਕੇ ਜਿਹੜਾ ਗੁੰਨ ਕੇ ਤਿਆਰ ਹੁੰਦਾ ਆਟਾ ਸਾਡਾ। ਇਹ ਟਿਪਸ ਤੁਸੀਂ ਜ਼ਰੂਰ ਯਾਦ ਰੱਖਣਾ ਹੈ, ਜਦੋਂ ਵੀ ਆਟਾ ਗੁੰਨਣਾ ਪਰੌਂਠਿਆਂ ਲਈ ਤਾਂ ਤੁਸੀਂ ਗਰਮ ਪਾਣੀ ਨਾਲ ਹੀ ਆਟਾ ਗੁੰਨਣਾ, ਨਾ ਜ਼ਿਆਦਾ ਗਰਮ ਹੋਵੇ ਤੇ ਨਾ ਜ਼ਿਆਦਾ ਠੰਡਾ ਹੋਵੇ। ਕੋਸੇ ਪਾਣੀ ਨਾਲ ਅਸੀਂ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟੇ ਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇੱਕਦਮ ਸਮੂਥ ਕਰ ਲਾਂਗੇ। ਇੱਕਦਮ ਸੌਫਟ ਆਟਾ ਗੁੰਨ ਕੇ ਤਿਆਰ ਕਰਨਾ ਆ। ਜਦੋਂ ਵੀ ਆਲੂ ਦੇ ਪਰੌਂਠੇ ਬਣਾਓ ਤੁਸੀਂ ਕਦੇ ਵੀ ਬਾਸੀ ਆਟੇ ਨਾਲ ਨਾ ਬਣਾਓ, ਹਮੇਸ਼ਾ ਤਾਜ਼ਾ ਆਟਾ ਗੁੰਨ ਕੇ ਹੀ ਪਰੌਂਠੇ ਬਣਾਓ ਤਾਂ ਤੁਹਾਡੀ ਸਟਫਿੰਗ ਬਿਲਕੁਲ ਵੀ ਬਾਹਰ ਨਹੀਂ ਨਿਕਲੂਗੀ। ਸਾਡਾ ਆਟਾ ਗੁੰਨ ਕੇ ਤਿਆਰ ਹੈ, ਇਹਨੂੰ ਹੁਣ ਅਲੱਗ ਰੱਖ ਲਾਂਗੇ। ਸਟਫਿੰਗ ਵਿੱਚ ਅਸੀਂ ਇੱਕ ਸਪੈਸ਼ਲ ਮਸਾਲਾ ਬਣਾ ਕੇ ਐਡ ਕਰਾਂਗੇ, ਜਿਹੜੇ ਢਾਬੇ ਵਾਲੇ ਯੂਜ਼ ਕਰਦੇ ਆ ਸੇਮ ਉਸੇ ਤਰੀਕੇ ਨਾਲ। 4 ਅਸੀਂ ਲਾਲ ਮਿਰਚਾਂ ਲਈਆਂ ਸੀਗੀਆਂ, 1 ਚਮਚ ਪਾਵਾਂਗੇ ਜੀਰਾ, ਅੱਧਾ ਚਮਚ ਪਾਵਾਂਗੇ ਕਾਲੀ ਮਿਰਚਾਂ ਤੇ 1 ਚਮਚ ਧਨੀਏ ਦੇ ਬੀਜ ਪਾਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ, ਡਰਾਈ ਰੋਸਟ ਕਰ ਲਾਂਗੇ ਜਦੋਂ ਤੱਕ ਇਹਨਾਂ ਵਿੱਚ ਖੁਸ਼ਬੂ ਨਾ ਆਉਣ ਲੱਗ ਜਾਵੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ, ਠੰਡਾ ਹੋਣ ਤੋਂ ਬਾਅਦ ਇਹਨਾਂ ਦਾ ਦਰਦਰਾ ਜਿਹਾ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਇਹਨੂੰ ਜ਼ਿਆਦਾ ਮਾਤਰਾ ਵਿੱਚ ਵੀ ਬਣਾ ਕੇ ਤਿਆਰ ਕਰਕੇ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਪਰੌਂਠੇ ਬਣਾਉਣੇ ਹੋਣ ਉਦੋਂ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ। ਇਸ ਤਰੀਕੇ ਨਾਲ ਦਰਦਰਾ ਜਿਹਾ ਪੀਸ ਲਿਆ ਸੀ।
ਸਟਫਿੰਗ ਲਈ ਅਸੀਂ ਇਸ 'ਤੇ ਬੋਇਲ ਕਰਕੇ ਆਲੂ 4 ਤੋਂ 5 ਆਲੂ ਲਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਦੇਖੋ ਇਸ ਤਰੀਕੇ ਨਾਲ ਮੈਸ਼ ਕਰ ਲੈਣਾ ਹੈ। ਆਲੂਆਂ ਵਿੱਚ ਗੱਠਾਂ ਬਿਲਕੁਲ ਨਾ ਹੋਣ, ਜਾਂ ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ। ਜੇ ਆਲੂਆਂ ਵਿੱਚ ਗੱਠਾਂ ਹੁੰਦੀਆਂ ਤਾਂ ਸਾਡੇ ਸਟਫਿੰਗ ਜਿਹੜੀ ਬਾਹਰ ਨਿਕਲਣ ਦਾ ਡਰ ਰਹਿੰਦਾ ਹੈ, ਇਸ ਕਰਕੇ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਆਲੂਆਂ ਨੂੰ। ਆਲੂਆਂ ਵਿੱਚ ਜ਼ਿਆਦਾ ਪਾਣੀ ਨਾ ਹੋਵੇ, ਬਿਲਕੁਲ ਸੁੱਕੇ ਹੋਣ ਇਹ ਆਲੂ। ਇੱਕ ਚਮਚ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ ਦਾ, ਅੱਧਾ ਚਮਚ ਅਨਾਰਦਾਨੇ ਦਾ ਪਾਊਡਰ ਪਾਵਾਂਗੇ ਤੇ ਇੱਕ ਚਮਚ ਅਸੀਂ ਜਿਹੜਾ ਭੁੰਨ ਕੇ ਮਸਾਲਾ ਤਿਆਰ ਕੀਤਾ ਉਹ ਪਾਵਾਂਗੇ। ਇਸ ਤੋਂ ਇਲਾਵਾ ਸਾਨੂੰ ਹੋਰ ਕੋਈ ਮਸਾਲਾ ਪਾਉਣ ਦੀ ਲੋੜ ਨਹੀਂ ਪਊਗੀ, ਇਹਨਾਂ ਦਾ ਹੀ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਆਪਣੇ ਸਵਾਦ ਦੇ ਅਨੁਸਾਰ ਤੁਸੀਂ ਲੂਣ ਪਾ ਲੈਣਾ ਆ ਤੇ ਹਰਾ ਧਨੀਆ ਐਡ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਚੰਗੀ ਮਿਕਸ ਕਰ ਆਲੂਆਂ ਦੇ ਵਿੱਚ ਮਿਕਸ ਕਰ ਲਾਂਗੇ। ਜੇ ਤੁਸੀਂ ਇੱਥੇ ਪਿਆਜ਼ ਖਾਣਾ ਪਸੰਦ ਕਰਦੇ ਹੋ ਤਾਂ ਇੱਕ ਪਿਆਜ਼ ਨੂੰ ਬਰੀਕ ਕਟਿੰਗ ਕਰਕੇ ਵੀ ਤੁਸੀਂ ਸਟਫਿੰਗ ਵਿੱਚ ਐਡ ਕਰ ਸਕਦੇ ਹੋ। ਦੇਖੋ, ਅਸੀਂ ਸਾਰੇ ਜਿਹੜੇ ਮਸਾਲੇ ਭੁੰਨ ਕੇ ਪਾਏ ਆ, ਇਹਨਾਂ ਤੋਂ ਇਲਾਵਾ ਸਾਨੂੰ ਅਲੱਗ ਤੋਂ ਧਨੀਆ ਪਾਊਡਰ, ਜੀਰਾ ਪਾਊਡਰ ਪਾਉਣ ਦੀ ਲੋੜ ਨਹੀਂ ਹੈਗੀ। ਇਹਨਾਂ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਊਗਾ। ਇਸ ਤਰੀਕੇ ਨਾਲ ਅਸੀਂ ਸਟਫਿੰਗ ਤਿਆਰ ਕਰ ਲਈ ਹੈ। ਹੁਣ ਅਸੀਂ ਤੁਹਾਨੂੰ ਇੱਕ ਪਰੌਂਠਾ ਬਣਾ ਕੇ ਦੱਸਦੇ ਹਾਂ। ਵੱਡਾ ਪੇੜਾ ਲੈ ਲੈਣਾ ਹੈ ਅਸੀਂ, ਕਿਉਂਕਿ ਆਲੂਆਂ ਦੀ ਜਿਹੜਾ ਅਸੀਂ ਸਟਫਿੰਗ ਭਰਨੀ ਹੁੰਦੀ ਹੈ ਉਹਦੇ ਲਈ ਥੋੜ੍ਹਾ ਵੱਡਾ ਪੇੜਾ ਚਾਹੀਦਾ ਹੁੰਦਾ ਆ। ਇਸ ਤਰੀਕੇ ਨਾਲ ਅਸੀਂ ਪੇੜਾ ਬਣਾ ਕੇ ਤਿਆਰ ਕਰ ਲਾਂਗੇ। ਬਸ ਥੋੜ੍ਹੀ ਜਿਹੀ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੇ ਪਰੌਂਠੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਇੱਕ ਸਾਡਾ ਆਟਾ ਬਿਲਕੁਲ ਨਰਮ ਹੋਵੇ, ਤਾਜ਼ਾ ਗੁੰਨਿਆ ਵਾ ਹੋਵੇ ਆਲੂਆਂ ਦੇ ਪਰੌਂਠਿਆਂ ਲਈ, ਅਤੇ ਜਿਹੜੇ ਆਲੂ ਹੋਣ ਉਹ ਉਹਨਾਂ ਵਿੱਚ ਬਿਲਕੁਲ ਵੀ ਪਾਣੀ ਨਾ ਹੋਵੇ, ਡਰਾਈ ਆਲੂ ਲੈਣੇ ਆ ਬਿਲਕੁਲ ਅਸੀਂ। ਚੰਗੀ ਤਰ੍ਹਾਂ ਆਲੂਆਂ ਨੂੰ ਠੰਡਾ ਹੋਣ ਤੋਂ ਬਾਅਦ ਹੀ ਮਸਾਲੇ ਐਡ ਕਰਨੇ ਆ, ਨਹੀਂ ਤਾਂ ਜਦੋਂ ਵੀ ਅਸੀਂ ਗਰਮ ਆਲੂਆਂ ਵਿੱਚ ਮਸਾਲੇ ਐਡ ਕਰਦੇ ਹਾਂ ਤਾਂ ਉਹ ਆਲੂ ਆਪਣਾ ਪਾਣੀ ਛੱਡਣਾ ਸ਼ੁਰੂ ਕਰ ਦਿੰਦੇ ਆ, ਸਾਡਾ ਜਿਹੜਾ ਸਟਫਿੰਗ ਹੈ ਉਹ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਬਸ ਇਹਨਾਂ ਦੋ ਤਿੰਨ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਪਰਾਂਠਿਆਂ ਨੂੰ ਬਣਾਓਗੇ ਤਾਂ ਇੱਕਦਮ ਤੁਹਾਡੇ ਪਰਾਂਠੇ ਖਸਤਾ ਬਣ ਕੇ ਤਿਆਰ ਹੋਣਗੇ, ਇੱਕਦਮ ਢਾਬਾ ਸਟਾਈਲ ਬਣ ਕੇ ਤਿਆਰ ਹੋਣਗੇ। ਇਹ ਮਸਾਲੇ ਨੂੰ ਤੁਸੀਂ ਜਿਹੜਾ ਬਣਾ ਕੇ ਰੱਖਿਆ ਸੀ, ਇਹਨੂੰ ਤੁਸੀਂ ਸਟੋਰ ਕਰਕੇ ਇੱਕ ਸਾਲ ਤੱਕ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਜਦੋਂ ਜ਼ਿਆਦਾ ਮਾਤਰਾ ਵਿੱਚ ਬਣਾ ਕੇ ਤੁਸੀਂ ਇਹਨੂੰ ਰੱਖ ਸਕਦੇ ਹੋ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ, ਸਾਰਿਆਂ ਨੂੰ ਬਹੁਤ ਪਸੰਦ ਆਉਣਗੇ ਇਸ ਤਰੀਕੇ ਨਾਲ, ਕਿਉਂਕਿ ਇਹਦੇ ਵਿੱਚ ਮੇਥੀ ਦਾ ਫਲੇਵਰ ਵੀ ਆਊਗਾ ਤੇ ਆਲੂਆਂ ਦਾ ਫਲੇਵਰ ਵੀ ਆਊਗਾ ਤੁਹਾਨੂੰ। ਇਸ ਤਰੀਕੇ ਨਾਲ ਅਸੀਂ ਇੱਕ ਪਰਾਂਠਾ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸਮੂਥਲੀ ਜਿਹੜਾ ਆਪਣਾ ਪਰਾਂਠਾ ਬਣ ਕੇ ਤਿਆਰ ਹੋ ਰਿਹਾ, ਕਿਧਰੇ ਤੋਂ ਵੀ ਫਟੂਗਾ ਨਹੀਂ। ਇਸ ਤਰੀਕੇ ਨਾਲ ਪਰਾਂਠਾ ਆਪਣਾ ਚੰਗੀ ਤਰ੍ਹਾਂ ਇਹਨੂੰ ਲੋਕ ਕਰਨ ਤੋਂ ਬਾਅਦ ਹੀ ਅਸੀਂ ਵੇਲ ਲੈਣਾ ਹੈ। ਇਸ ਤਰੀਕੇ ਨਾਲ ਸਾਡਾ ਇੱਕ ਪਰਾਂਠਾ ਬਣ ਕੇ ਤਿਆਰ ਹੈ। ਤੁਸੀਂ ਸਾਰੇ ਪਰੌਂਠੇ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਨੇ ਆ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਚੰਗੀ ਤਰ੍ਹਾਂ ਇੱਕ ਪਾਸੇ ਤੋਂ ਪੱਕਣ ਤੋਂ ਬਾਅਦ ਅਸੀਂ ਪਲਟਾ ਦਾਂਗੇ। ਦੋਨੋਂ ਪਾਸੇ ਜਦੋਂ ਚੰਗੀ ਤਰ੍ਹਾਂ ਸਾਡਾ ਪਰਾਂਠਾ ਪੱਕ ਜਾਵੇ, ਉਹ ਤੋਂ ਬਾਅਦ ਤੁਸੀਂ ਘਿਓ ਜਾਂ ਤੇਲ ਜੋ ਵੀ ਲਗਾਉਣਾ ਚਾਹੁੰਦੇ ਹੋ ਉਹ ਲਗਾ ਸਕਦੇ ਹੋ।
ਕੱਚੇ ਦੇ ਉੱਪਰ ਜਿਹੜਾ ਜਦੋਂ ਅਸੀਂ ਸਾਡਾ ਪਰਾਂਠਾ ਕੱਚਾ ਹੁੰਦਾ, ਉਦੋਂ ਬਿਲਕੁਲ ਤੇਲ ਜਾਂ ਘਿਓ ਨਹੀਂ ਲਗਾਉਣਾ। ਜਦੋਂ ਦੋਨੋਂ ਤਰਫ ਤੋਂ ਪੱਕ ਜਾਵੇ ਚੰਗੀ ਤਰ੍ਹਾਂ, ਉਹ ਤੋਂ ਬਾਅਦ ਲਗਾ ਕੇ ਦੇਖਿਓ, ਕਿਉਂਕਿ ਉਹ ਤੋਂ ਬਾਅਦ ਜਦੋਂ ਲਗਾਉਂਦੇ ਆ ਘਿਓ ਤਾਂ ਪਰਾਂਠਾ ਉੱਪਰ ਤੋਂ ਵੀ ਇੱਕਦਮ ਖਸਤਾ ਬਣ ਕੇ ਤਿਆਰ ਹੋਊਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ, ਸਾਰਿਆਂ ਨੂੰ ਬਹੁਤ ਪਸੰਦ ਆਊਗਾ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ। ਦੇਖੋ, ਸਾਡਾ ਇੱਕ ਪਰਾਂਠਾ ਬਣ ਕੇ ਤਿਆਰ ਹੈ। ਬਾਕੀ ਸਾਰੇ ਪਰਾਂਠੇ ਆਪਾਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖੋ, ਇਸ ਤਰੀਕੇ ਨਾਲ ਅਸੀਂ ਸਾਰੇ ਪਰਾਂਠੇ ਬਣਾ ਕੇ ਤਿਆਰ ਕਰ ਲਾਂਗੇ। ਸਾਡੇ ਪਰਾਂਠੇ ਬਣ ਕੇ ਤਿਆਰ ਹੈ। ਤੁਸੀਂ ਦਹੀਂ ਨਾਲ, ਮੱਖਣ ਨਾਲ ਇਹਨੂੰ ਸਰਵ ਕਰ ਸਕਦੇ ਹੋ। ਮਿਲਦੇ ਹਾਂ ਜੀ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।